ਆਇਓ ਮਿੱਤਰੋ, ਅੱਜ ਆਪਾਂ ਤੁਹਾਨੂੰ ਗੰਢੇ ਦਿਖਾਉਂਦੇ ਆ। ਕਿਲੋ ਕਿਲੋ ਦਾ ਇੱਕ ਗੰਢਾ ਹੈ। ਬਾਈ ਨੇ ਇਹ ਗੰਢੇ ਉਗਾਏ ਆ। ਕਿਹੜੀ ਨਸਲ ਦਾ ਇਹ ਗੰਢਾ ਹੈ, ਸਾਰਾ ਕੁਝ ਆਪਾਂ ਨੂੰ ਬਾਈ ਦੱਸੂਗਾ। ਪਹਿਲਾਂ ਆਪਾਂ ਤੁਹਾਨੂੰ ਗੰਢੇ ਦਾ ਵਜਨ ਕਰਕੇ ਦਿਖਾਉਂਦੇ ਆ। ਧਰ ਬਾਈ ਇਹਨੂੰ। ਆਹ ਦੇਖੋ, ਆ ਲਾਈਟ ਥੋੜੀ ਜਿਹੀ ਭੱਜੀ ਫਿਰਦੀ ਆ, ਬਲਿੰਕ ਹੁੰਦੀ ਆ, ਫੇਰ ਵੀ ਤੁਸੀਂ।
650, 640।
640 ਗ੍ਰਾਮ ਦਾ ਗੰਢਾ ਇਹ। ਦੂਜਾ ਧਰੀਂ ਬਾਈ ਇਹ ਲਾ ਕੇ। ਇਹ ਆ ਲਓ, ਦੂਜਾ ਗੰਢਾ ਧਰਿਆ।
ਇਹ ਵੀ 600, ਸਵਾ ਛੇ।
600 ਗ੍ਰਾਮ ਤੋਂ ਚਲੋ ਉੱਤੇ ਆ ਇਹ, ਠੀਕ ਹੈ। ਲਾਈਟ ਇਹ ਚ ਦਿਖਣੀ, ਤੁਹਾਨੂੰ ਮੈਂ ਨੇੜੇ ਹੋਰ ਕਰਕੇ ਦਿਖਾ ਦਿੰਦਾ, ਤੁਹਾਨੂੰ ਬਲਿੰਕ ਕਰਦੀ ਦਿਖਦੀ ਹੋਊਗੀ। ਦੋਨੇ ਗੰਢੇ ਧਰੀਂ। ਇਹ ਆ ਲਓ ਜੀ, 1.5 ਕਿਲੋ ਦੇ ਹੋ ਗਏ ਦੋਨੇ ਗੰਢੇ, ਠੀਕ ਹੈ ਜੀ। 120 ਗ੍ਰਾਮ ਦੇ, 1 ਕਿਲੋ 200 ਗ੍ਰਾਮ ਦੇ, ਠੀਕ ਹੈ ਜੀ। ਹੁਣ ਇਹਦੇ ਬਾਰੇ ਬਾਈ ਆਪਾਂ ਨੂੰ ਜਾਣਕਾਰੀ ਦੇਊਗਾ ਵੀ ਇਹ ਕਿਹੜੇ ਗੰਢੇ ਨੇ, ਕਿਹੜੀ ਇਹ ਨਸਲ ਹੈ।
ਇਹ ਬਈ ਟਾਕੀ ਦਾ ਗੰਢਾ ਇਹ।
ਠੀਕ ਹੈ।
ਇਹ ਅਕਤੂਬਰ ਮਹੀਨੇ 'ਚ ਇਹਦੀ ਫੱਕ ਲੱਗ ਜਾਂਦੀ ਹੈ, ਜੋ ਆਪਾਂ ਸ਼ੁਰੂ 'ਚ ਲਾਈ ਤਾਂ ਅਕਤੂਬਰ ਮਹੀਨੇ 'ਚ ਲੱਗ ਜਾਂਦੀ ਹੈ।
ਠੀਕ ਹੈ।
20-25 ਦਿਨਾਂ 'ਚ ਇਹਦੀ ਫੱਕ ਵਧੀਆ ਹੋ ਜਾਂਦੀ ਹੈ। ਉਦੋਂ ਫੱਕ ਥੋੜ੍ਹੀ ਗੌਰ ਨਾਲ ਕਰਨੀ ਪੈਂਦੀ ਹੈ, ਗਰਮੀ ਤੋਂ ਬਚਤ ਕਰਕੇ ਰਹੇ, ਜਰਮੀਨੇਸ਼ਨ ਦੀ ਕਮੀ ਆਉਂਦੀ ਹੈ।
ਠੀਕ ਹੈ। ਠੀਕ ਹੈ।
ਉਦੋਂ ਵਧੀਆ ਜਿਹੜੀਆਂ ਆਪਣੀਆਂ ਹਰੀਆਂ ਚਾਦਰਾਂ ਆਉਂਦੀਆਂ ਨੇ, ਉਹਨਾਂ ਨੂੰ ਪਾ ਕੇ ਇਹ ਤਿਆਰ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ। ਠੀਕ ਹੈ।
ਅਤੇ ਨਵੰਬਰ 'ਚ ਇਹ ਲੱਗ ਜਾਂਦਾ।
ਠੀਕ ਹੈ।
ਨਵੰਬਰ 'ਚ ਇਹ ਲੱਗਦਾ ਵੱਟਾਂ 'ਤੇ, ਕੋਈ ਇੰਨੀ ਬਾਹਲੀ ਜ਼ਿਆਦਾ ਖਾਦ ਖੁਰਾਕ ਦੀ ਨਹੀਂ ਲੋੜ, ਨੋਰਮਲ ਮਿੱਟੀ 'ਚ ਆਪਾਂ ਲਾ ਦਿੰਦੇ ਹਾਂ।
ਠੀਕ ਹੈ। ਠੀਕ ਹੈ।
ਅਤੇ ਬਸ ਪਾਣੀ ਚੰਗਾ ਜੇ ਨਹਿਰੀ ਲੱਗਦਾ ਰਹੂਗਾ ਤਾਂ ਇਹ ਜ਼ਿਆਦਾ ਉਨੀ ਵੱਡੇ ਹੋਈ ਜਾਣਗੇ। ਇਹ ਨਾਰਮਲ ਆਪਾਂ ਕੋਈ ਬਿਨਾਂ ਖਾਦ ਖੁਰਾਕ ਤੋਂ ਐ ਨਹੀਂ, ਇਹ ਕਿਲੋ ਕਿਲੋ 800 900-900 ਗ੍ਰਾਮ ਦੇ ਵੀ ਹੋ ਜਾਂਦੇ ਨੇ। ਇਹ ਨੋਰਮਲ ਸਾਈਜ਼ ਹੈ, ਐਡਾ ਇਹ ਹੋ ਹੀ ਜਾਂਦਾ। ਮੀਡੀਅਮ ਤੋਂ ਮੀਡੀਅਮ ਇਹ ਸਾਈਜ਼ ਇਹ ਤਾਂ ਇਹੀ ਚੱਲਦਾ, ਅਤੇ ਇਹ ਤੋਂ ਵੱਡੇ ਵੀ ਹੋ ਜਾਂਦੇ ਨੇ ਗੰਢੇ ਇਹ।
ਆਪਾਂ ਵੱਟ ਦਿਖਾਉਂਦੇ ਆ ਸਾਰੀ ਆ ਦੇਖੋ ਇਹ।
ਹਾਂ, ਆਹ ਦੇਖੋ, ਆਹ ਵੱਟ ਦਿਖਾਉਂਦੇ ਆਪਾਂ ਤੁਹਾਨੂੰ, ਤੇ ਵੀ ਸਾਰੀ ਐਡੇ ਐਡੇ ਨੇ। ਆਹ ਦੇਖ ਲਓ ਆ ਕੇ, ਆਹ ਦੇਖ ਲਓ ਐਡੇ ਐਡੇ, ਕੋਈ ਮਰਜ਼ੀ ਗੰਢਾ ਚੈੱਕ ਕਰ ਲਓ ਆਪਣਾ।
ਹਾਂ,
ਤੇ ਇਹ ਕੋਈ 600 700 ਗ੍ਰਾਮ ਤੋਂ ਕੋਈ ਗੰਢਾ ਘੱਟ ਨਹੀਂ ਹੋਣਾ, ਜਿੰਨੇ ਮਰਜ਼ੀ ਦੇਖ ਲਓ ਆ ਕੇ।
ਠੀਕ ਹੈ ਜੀ।
ਤੇ ਆਪਣੇ ਜੇ ਇਹ ਤੁਸੀਂ ਲਾਉਣਾ, ਇਹ ਮੰਡੀ 'ਚ ਸਲਾਦ ਖਾਤਰ ਜ਼ਿਆਦਾ ਵਿਕਦਾ ਬਾਜ਼ਾਰ 'ਚ। ਇਹ ਉਦੋਂ ਜਦੋਂ ਆਪਣੇ ਕੋਲੇ ਆ ਜਾਂਦਾ, ਇਹ ਜਨਵਰੀ ਸਟਾਰਟ ਹੋ ਜਾਂਦਾ ਅਤੇ ਜਨਵਰੀ 'ਚ ਫਰਵਰੀ 'ਚ ਸਟਾਰਟ ਹੋ ਜਾਂਦਾ, ਉਦੋਂ ਇਹ 40 ਰੁਪਈਏ, 45 ਰੁਪਈਏ, 50 ਰੁਪਈਏ ਉਦੋਂ ਹਰਾ ਗੰਢਾ ਭੁੱਕਾਂ ਸੋਧੇ ਵਿਕਦਾ।
ਠੀਕ ਹੈ। ਵਧੀਆ ਵਿਕਦਾ।
ਹਾਂ।
ਤੇ ਬਾਈ ਕੱਦੂਆਂ ਬਾਰੇ ਵੀ ਸਾਨੂੰ ਜਾਣਕਾਰੀ, ਤੁਸੀਂ ਕੱਦੂ ਲਾ ਰੱਖੇ ਨੇ ਦੋ ਤਿੰਨ ਕਨਾਲਾਂ, ਕੈ ਸਾਲ ਹੋ ਗਏ ਤੁਹਾਨੂੰ ਗੰਢੇ ਤੇ ਕੱਦੂ ਦੀ ਖੇਤੀ ਕਰਦੇ ਨੂੰ?
ਮੈਨੂੰ ਬਾਈ 3-4 ਸਾਲ ਹੋ ਗਏ ਲਾਉਂਦੇ ਨੂੰ, ਅਤੇ ਹੈ ਹੀ ਕਾਮਯਾਬ ਖੇਤੀ ਹੈ।
ਠੀਕ ਹੈ।
ਬਸ ਆਪਾਂ ਤਿੰਨ ਕਨਾਲਾਂ ਲਾਉਂਦੇ ਹੁੰਦੇ ਹਾਂ ਅਤੇ ਪੂਰਾ ਵਧੀਆ ਸੌਦਾ, ਨਾਲ ਕੁਛ ਹੋਰ ਲਾ ਲੈਂਦੇ ਹਾਂ।
ਠੀਕ ਹੈ।
ਬਸ ਆਪਾਂ ਕਿੱਲੇ ਕੁ ਦੀ ਖੇਤੀ ਕਰਦੇ ਹਾਂ ਸਬਜ਼ੀ ਸਬਜ਼ੀ ਦੀ, ਕੁਛ ਹੋਰ ਵਰਾਇਟੀਆਂ ਲਾ ਲੈਂਦੇ ਹਾਂ ਅਤੇ ਵਧੀਆ ਕਾਮਯਾਬ ਸੌਦਾ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਬਾਕੀ ਠੇਕੇ ਠੂਕੇ ਬਾਣ ਤੋਂ, ਠੇਕੇ ਤੋਂ ਲੈਣ ਨਾਲੋਂ ਵਧੀਆ ਜਿਹੜੇ 80 ਅੱਸੀ 90 ਨੂੰ ਲਈ ਜਾਂਦੇ ਨੇ, ਉਹਦਾ ਠੀਕ ਆ, ਆਪਦੇ ਵਾਹਣ 'ਚ ਹੀ ਟੱਕਰਾਂ ਮਾਰ ਲੈਣ, ਹੋਊਗੀ ਤਾਂ ਠੀਕ ਹੈ, ਨਹੀਂ ਨਾ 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 ਤੇ ਨਾ ਹੀ।
ਤੇ ਠੀਕ ਹੈ। ਨਾ ਨਾ, ਮੁੱਲ ਮੋੜਦੀ ਆ।
ਹਾਂ, ਮੁੱਲ ਮੋੜਦੀ ਹੈ, ਮੋੜਦੀ ਹੈ ਬਹੁਤ, ਪਰ ਦੋ ਢਾਈ ਕਨਾਲਾਂ 'ਚੋਂ ਹੀ ਮੈਂ 2.5-3 ਲੱਖ ਦੇ ਕੱਦੂ ਵੇਚੇ ਨੇ ਬਾਈ।
ਸ਼ਾਬਾਸ਼ ਬਾਈ ਯਾਰ, ਵਧੀਆ ਗੱਲ ਹੈ ਹਨਾ, ਇੰਨੇ ਤਾਂ 5 ਕਿੱਲਿਆਂ ਦੀ ਫਸਲ ਨਹੀਂ ਹੁੰਦੀ।
ਪਹਿਲਾਂ ਦੋ ਦੋ ਕਨਾਲ 'ਚ ਲੋਕਾਂ ਨੇ 70,000 ਦਾ ਵੀ ਨਹੀਂ ਆਖਿਆ ਸੀ, ਗੱਪ ਮਾਰਦਾ ਵੀ 70,000 ਦੇ ਹੋ ਗਏ।
ਹਾਂ।
ਅਤੇ ਪਰ ਹੁਣ ਵੀ ਝੂਠ ਲੱਗੂਗਾ ਵੀ 2.5-3 ਲੱਖ ਦੇ ਕੱਦੂ ਹੋ ਗਏ ਸੀਗੇ।
ਕਿੰਨੇ ਰੁਪਏ ਵਿਕਦੇ ਨੇ ਇਹ?
ਪਰ ਤਾਂ ਬਈ ਮੈਂ 50 ਤੋਂ ਘੱਟ ਵੇਚੀ ਨਹੀਂ ਗੀ, ਲਾਸਟ ਤੱਕ 50 ਤੋਂ ਘੱਟ ਵੇਚੀ ਨਹੀਂ ਆ।
ਠੀਕ ਹੈ।
ਹੁਣ ਵੀ ਬਸ 25-30 ਰੁਪਏ ਵਧੀਆ ਰੇਟ ਚੱਲੀ ਜਾਂਦਾ ਕੱਦੂਆਂ ਦਾ।
ਕਿੰਨੇ ਕਿੰਨੇ ਟੁੱਟ ਜਾਂਦੇ ਆ ਰੋਜ਼ ਕੱਦੂ ਮਤਲਬ?
ਇਹ ਹੁਣ ਤਾਂ ਬਈ ਮੰਨ ਲਾ ਵੀ ਆ ਮੇਰੇ ਕੋਲ ਐਤਕੀ ਕਨਾਲ ਡੇਢ ਕਨਾਲ ਐਤਕੀ ਘੱਟ ਲਾਇਆ, ਤੇ ਬਸ ਇਹ ਚੋਂ 60-70 ਕਿਲੋ 80 ਕਿਲੋ ਕਿਤੇ ਕੁਆਟਲ ਲੈਂਦੇ ਨੇ ਡੇਲੀ।
ਠੀਕ ਹੈ। ਡੇਲੀ?
ਹਾਂ, 5 ਗ੍ਰੇਡ, 6 ਗ੍ਰੇਡ, 7 ਗ੍ਰੇਡ ਐ ਲੈਂਦੇ, 20 ਕਿਲੋ ਦਾ ਇੱਕ ਗ੍ਰੇਡ ਹੁੰਦਾ ਬਈ।
ਡੇਲੀ, ਠੀਕ ਹੈ।
ਚਲੋ ਵਧੀਆ ਜੀ। ਹੋਰ ਕੋਈ ਜਾਣਕਾਰੀ ਕੱਦੂਆਂ ਬਾਰੇ ਸਪੈਸ਼ਲ?
ਕੱਦੂ ਬਸ ਜੇ ਬਈ ਕੱਦੂਆਂ ਦਾ ਬੀਜ ਲਾਉਣਾ ਤਾਂ ਰਾਸ਼ੀ ਦੀ ਲਾਓ ਚੁੱਪ ਕਰਕੇ, ਜੈਦੇਵ, ਹੋਰ ਕਿਸੇ ਕੱਦੂ 'ਚ ਨਾ ਫਸੋ। ਨਵੰਬਰ ਮਹੀਨੇ 'ਚ ਲਿਫਾਫੇ ਹੇਠਾਂ ਢੱਕ ਕੇ ਲਾ ਦਿਓ ਤੇ ਆ ਕੇ ਮਾਰਚ ਚੱਲ ਪੈਂਦਾ, ਅੱਧੀ ਫਰਵਰੀ ਤੋਂ ਬਾਅਦ ਕੱਦੂ ਸਟਾਰਟ ਹੋ ਜਾਂਦਾ ਤੇ ਵਧੀਆ ਰੇਟ ਹੁੰਦਾ ਉਦੋਂ, 60-70 ਰੁਪਏ ਤੋਂ ਸਟਾਰਟ ਹੋ ਜਾਂਦਾ। ਜਿੰਨਾ ਚਿਰ 10 ਰੁਪਏ ਰਹਿੰਦੇ ਓਨਾ ਚਿਰ ਵਧੀਆ ਰੇਟ ਪੈਸੇ ਬਟਾਉਂਦੇ ਆ ਕੱਦੂ।
ਚਲੋ ਵਧੀਆ ਜੀ, ਵਧੀਆ।
ਹਾਂ,
ਚਲੋ ਧੰਨਵਾਦ ਬਾਈ। ਹਾਂ, ਹੋਰ ਕੋਈ ਜਾਣਕਾਰੀ ਦੱਸੋ ਜੀ।
ਇਹ ਬਸ ਐਂ ਆ ਵੀ ਇਹਦਾ ਸੁੱਖ ਆ ਵੀ ਇਹ ਵਜਨ ਕੱਢਦਾ ਕੱਦੂ, ਹੋਰ ਕੋਈ ਫਸਲ ਵਜਨ ਨਹੀਂ ਕੱਢਦੀ। ਜਿਵੇਂ ਹੁਣ ਵੀ ਤਿੰਨ ਹੀ ਚੜ੍ਹਦੇ ਨੇ, ਤੋੜਨੀ ਸੌਖੀ ਹੈ, ਲੇਬਰ ਘੱਟ ਪੈਂਦੀ ਹੈ। ਬਾਕੀ ਜਿਵੇਂ ਤੋਰੀਆਂ 'ਚ, ਚੌਲੇ 'ਚ, ਭਿੰਡੀਆਂ 'ਚ ਲੇਬਰ ਬਾਹਲੀ ਪੈਂਦੀ ਹੈ, ਇਹ 'ਚ ਲੇਬਰ ਘੱਟ ਪੈਂਦੀ ਹੈ, ਬਸ ਇਹੀ ਹੈ।
ਠੀਕ ਹੈ ਬਾਈ। ਤੇ ਆਹ ਜਿਹੜੇ ਆਪਾਂ ਤੁਸੀਂ ਗੰਢੇ ਦਿਖਾਏ ਆ, ਇਹ ਤੁਸੀਂ ਇਹ ਸਾਰੀਆਂ ਵੱਟਾਂ ਤੇ ਲਾਏ ਆ ਹਨਾ?
ਸੌਖਾ ਇਹਦਾ ਬਸ। ਹਨਾ, ਇਹ ਪੈੜੇ ਜਿਹੜੇ ਕੱਦੂਆਂ ਦੇ ਪੈੜੇ ਛੱਡੇ ਹੋਏ ਸੀ ਉਹਨਾਂ ਦੇ ਵਿਚਾਲੇ ਲੱਗਿਆ ਹੋਇਆ ਬਾਈ।
ਕੱਦੂਆਂ ਵਾਲੀਆਂ।
ਜਿਹੜੇ ਮੰਨ ਲਾ ਕੱਦੂਆਂ ਦੇ ਵਿਚਾਲੇ ਪੈੜਾ ਛੱਡਿਆ ਸੀਗਾ, ਜਿੰਨੇ ਦੀ ਆਪਣੀ ਆਮ ਫਸਲ ਹੁੰਦੀ ਹੈ, ਕਣਕ ਵਗੈਰਾ ਹੁੰਦੀ ਹੈ, ਓਨੇ ਤਾਂ ਇਹ ਗੰਢੇ ਹੋ ਗਏ ਸੀ ਆਪਣੇ।
ਠੀਕ ਹੈ। ਤੁਸੀਂ ਸਾਨੂੰ ਇੱਕ ਹੋਰ ਇੱਥੋਂ ਕੋਈ ਗੰਢਾ ਪੱਟ ਕੇ ਦਿਖਾਓ, ਆਪਾਂ ਦੇਖੀਏ ਵੀ ਸਾਰੀ ਉੱਡੇ ਉੱਡੇ ਨੇ ਜਿਵੇਂ ਉਹ ਸਾਹਮਣੇ ਜਾਂ ਕਿਤੋਂ ਵੀ।
ਹਾਂ ਹਾਂ ਬਈ, ਐਡੇ ਕਿਤੋਂ ਮਰਜ਼ੀ ਪੱਟ ਲਓ, ਆਹ ਰਹਿ ਗਏ ਪੱਟਣ ਕਰਨੀ ਬਈ। ਤੇ ਇਹ ਤਾਂ ਹੁਣ ਪਹਿਲਾਂ ਉਦੋਂ ਆਪਣੇ ਵਿਕ ਗਏ ਗੰਢੇ। ਆਹ ਦੇਖ, ਐਡੇ ਐਡੇ ਤਾਂ ਤਣੇ ਹੋ ਜਾਂਦੇ ਆ ਬਈ ਇਹਦੇ ਦੇਖੋ।
ਹਾਂ, ਬਾਕੀ ਬਾਈ ਠੀਕ ਹੈ।
ਹਾਂ, ਤੇ ਬਾਕੀ ਜੇ ਵਿਚਾਲੇ ਹੋਰ ਆਈਟਮਾਂ ਵੀ ਲੱਗ ਜਾਂਦੀਆਂ ਕੱਦੂ ਦੇ ਵਿਚਾਲੇ ਦਾ, ਆਪਣਾ ਚੌਲਾ ਲਾ ਦਿਓ, ਮਟਰ ਲਾ ਦਿਓ, ਕਿੰਨੀਆਂ ਮਰਜ਼ੀ ਚੀਜ਼ਾਂ ਲਾ ਦਿਓ, ਉਹ ਮੁੱਲ ਮੋੜ ਜਾਂਦੀਆਂ।
ਤੇ
ਕੱਦੂ ਜਿੰਨੇ ਰੁਪਈਆਂ ਦਾ ਹੋਣਾ ਹੁੰਦਾ ਹੋ ਜਾਂਦਾ।
ਠੀਕ ਹੈ ਜੀ।
ਹਾਂਜੀ, ਬਾਕੀ ਐਂ ਵੀ ਰੇਟ ਆਈ ਦੀ ਗੱਲ ਹੈ, ਜੇ ਰੇਟ ਆ ਗਿਆ ਠੀਕ ਹੈ, ਜੇ ਨਹੀਂ ਆਇਆ ਤਾਂ ਬਸ ਦੁੱਖ ਵੀ ਨਾ ਮਨਾਓ ਬਾਹਲਾ, ਬਸ ਠੀਕ ਆ, ਆ ਗਿਆ ਨਹੀਂ ਬਸ ਠੀਕ ਹੈ, ਤੇ ਜੇ ਨਹੀਂ ਆਇਆ ਤਾਂ ਚਲੋ।
ਨਹੀਂ, ਫਿਰ ਵੀ ਆਮ ਫਸਲ, ਰਵਾਇਤੀ ਫਸਲਾਂ ਨੂੰ ਚੰਗਾ ਹੈ।
ਬਈ ਹਾਂ ਬਈ ਹੋ ਜਾਂਦੀ ਹੈ ਵੀ ਬਾਹਲਾ ਨਾ ਜ਼ਿਆਦਾ ਪੰਗਾ ਨਾ ਲਓ, ਐ ਨਾ ਲਾਓ ਵੀ ਕਿੱਲਾ ਜਾਂ 2 ਕਿੱਲੇ ਲਾਤੇ, ਥੋੜ੍ਹੀ ਲਾ ਲਓ ਆਈਟਮ, ਕੁਛ ਆਪ ਵੇਚ ਦਿਓ, ਜੇ ਨਹੀਂ ਰੇਟ ਹੈਗਾ ਤਾਂ ਆਪ ਵੇਚ ਦਿਓ 20-30 ਰੁਪਏ, ਤੇ ਜੇ ਮੰਡੀ 'ਚ ਚੰਗਾ ਰੇਟ ਹੈ ਤਾਂ ਮੰਡੀ 'ਚ ਵੇਚ ਦਿਓ। ਹਾਂ, ਓ ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।